ਸਤਿ ਸ਼੍ਰੀ ਅਕਾਲ ਜੀ।
ਓਕੇ, ਸਤਿ ਸ਼੍ਰੀ ਅਕਾਲ ਬਾਪੂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੇ ਜੀ ਪੇਸ਼ੈਂਟ? ਹਾਂ ਵੀ ਵੀਰੇ, ਕਿਵੇਂ ਆ?
ਮੈਂ ਠੀਕ ਨੇ ਕਿ ਮੈਂ ਅੱਗੇ ਤੋਂ ਧਨੌਲੇ ਲੱਗ ਜੀ ਮੈਂ ਤੁਹਾਨੂੰ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਹੈ?
ਮੈਂ ਹਾਲ ਐ ਨਹੀਂ ਛੱਡੀ ਹੋਈਆਂ ਬੱਸੇ ਕੀ।
ਹੱਥ ਤਾਂ ਮਿਲਾ ਲਾ।
ਨਾ, ਮੈਂ ਨਹੀਂ ਮਿਲਾਉਂਦਾ।
ਐਂ ਨਾ ਕਰ।
ਨਾ ਯਾਰ, ਮੈਂ ਤੰਗ ਆ ਗਈ।
ਕੀ ਹੋਇਆ? ਕਿਹਨੇ ਮਾਰਿਆ? ਤੰਗ
ਸਾਡੀ ਜ਼ਮੀਨ ਖੋਈ ਸੀ ਲੋਕਾਂ ਨੇ।
ਕਿਹਨੇ ਖੋਲੀ ਜੀ? ਦੱਸ, ਚਲਾ ਲੈਂਦੇ ਆਪਾਂ ਤੇਰੀ।
ਪਰਚੀ ਦੋ ਯਾਰ ਮੈਂ।
ਅੱਜ ਦੇ ਪਰਚੀ ਦੇ ਤੇਰਾ ਨਾਮ ਸਵਰਨ ਸਿੰਘ ਹੈ ਤੇਰਾ ਨਾਂ?
ਮੇਰਾ ਨਾਂ ਖੇਤ ਵਾਲਾ ਬੁੱਧੂ ਹੈ ਜੀ।
ਅੱਛਾ।
ਹਾਂ, ਕਣਾ ਇਹ ਟਰੈਕਟਰ ਤੇ ਚੜਿਆ ਸੀ ਮੈਂ ਦੀਪ ਦੇ।
ਜਿਹੜੇ ਗੰਢੂਆ ਪਿੰਡ ਤੋਂ ਹੈ?
ਹਾਂਜੀ। ਦਾੜੀ ਨਾ ਫੜਨਾ ਮੈਂ ਸਭਾਈ ਤੀ ਮੈਂ ਉਹ ਵਾਲੇ ਮੁੰਡੇ ਨੇ ਤੋਰਿਆ ਸੀ ਸਕੂਲ ਚ ਜਿਹੜਾ ਗੁਰੀ ਜੀ।
ਠੀਕ ਹੈ।
ਮੈਂ ਬਾਂਹ ਉਹ ਪਰਾਂ ਮੂੰਹ ਪਾ ਕੇ ਖਾਂਦਾ ਤੇ ਕੱਪੜੇ ਵਾਲਾ ਉਹ ਸੰਗੂਰ ਵਾਲੀ ਜੀ ਮੈਂ ਜਨਾਨੀ ਬਣੀ ਹੋਈ ਸੀ ਮਾਨਸਾ। ਇੱਧਰ ਦਾ ਦੂਜੇ ਲੋੜਾ ਮਾਰ ਲੰਬਾ ਬੜੇ ਸੀ ਮਾਤਾ ਚੁੱਕ ਦੀ ਮੈਂ ਬੋਲਾ ਦੀ ਤਲਵਾਰੇ ਦੇ ਬੰਦੇ ਦੀ ਬੇਟੀ। ਪੂਛਣਾ ਚ ਵੜਦਾ ਹੁੰਦਾ ਜੀ ਪਤਾ
ਇਹ ਪਹਿਲਾਂ ਆ ਭੁੱਜ ਕੀ ਕੀ ਲਿਖਿਆ ਰਿਹਾ? ਭੁੱਜ ਕੀ ਪਿੰਡ?
ਹਾਂ ਜੀ।
ਇਹ ਉੱਥੇ ਕੀ ਸੀਗਾ?
ਛੱਡੀ ਹੋਈ ਆ।
ਉੱਥੇ ਗੁਰੂ ਘਰ ਟੀਕਾ ਉਹ ਸਾਹਮਣੇ।
ਅੱਛਾ, ਉੱਥੇ ਰੱਖਿਆ ਇਹਨੂੰ? ਉੱਥੇ ਵੀ ਇਲਾਜ ਚੱਲਿਆ? ਇਲਾਜ ਵੀ, ਦਵਾਈ ਵੀ ਦਵਾਉਂਦੇ ਸੀ ਉਹ?
ਇਹਨਾਂ ਨੂੰ ਤਾਂ ਜੀ, ਇਹਨਾਂ ਨੂੰ ਨਾਲ ਹੀ ਲੈ ਕੇ ਗਏ ਸੀ।
ਸਤਿ ਸ਼੍ਰੀ ਅਕਾਲ।
ਇਹਨਾਂ ਨੂੰ ਨਾਲ ਨਹੀਂ ਲੈ ਕੇ, ਕੋਈ ਬੰਦਾ ਹੋਰ ਲੈ ਕੇ ਗਿਆ। ਇਹਨਾਂ ਤੋਂ ਘੱਟੋ ਘੱਟ ਲੱਖ ਰੁਪਈਆ ਇਹਨਾਂ ਤੋਂ ਲਿਆ, 10,000 ਮਹੀਨੇ ਦਾ।
ਅੱਛਾ।
ਉਦੋਂ ਬਾਅਦ ਤਾਂ ਇਹ ਬੰਨਣਾ ਪਿਆ ਜੀ ਉੱਥੋਂ।
ਉਹਨਾਂ ਨੇ ਦਵਾਈ ਦਵਾਈ ਦਿੱਤੀ?
ਤਾਂ ਜ਼ਿਆਦਾ ਖਰਾਬ ਕਰਤਾ।
ਉੱਥੇ ਤਾਂ ਜਾ।
ਤੇ ਹੁਣ ਬਾਪੂ ਤੈਨੂੰ ਇੱਥੇ ਨਾਲ ਰਹਿਣਾ ਪਊਗਾ।
ਠੀਕ ਹੈ ਜੀ।
ਹਨਾ?
ਪੂਰੀ ਨੂੰ।
ਤੇ ਕਿਉਂਕਿ ਐਂ ਆ ਵੀ ਤੇਰੇ ਨਾਲ ਹੀ ਠੀਕ ਹੋਊਗਾ, ਤੇਰੇ ਸਾਹਮਣੇ ਹੀ ਇਹ ਦਵਾਈ ਬੂਟੀ ਲੈਣੀ ਤੂੰ ਹੀ ਦੇਖਣਾ ਨਾਲ, ਠੀਕ ਆ?
ਗਰਾਂ ਵਾਲੀ ਖੇਤ ਵਾਲੇ ਮੁੰਡੇ।
ਠੀਕ ਹੈ ਜੀ।
ਜੈਲਦਾਰਾਂ ਦੇ ਬੱਬੂ।
ਕੋਈ ਨਾ, ਚਾਹੇ ਮਹੀਨਾ ਲੱਗ ਜੇ, 2 ਮਹੀਨੇ ਲੱਗ ਜਾਣ, ਚਾਹੇ 6 ਲੱਗ ਜਾਣ, ਅਸੀਂ ਤੇਰੇ ਨਾਲ ਆ।
ਠੀਕ ਹੈ।
ਕੋਈ ਨਾ, ਠੀਕ ਕਰਕੇ ਭੇਜਾਂਗੇ।
ਠੀਕ ਹੈ ਜੀ, ਧੰਨਵਾਦ।
ਵਾਹਿਗੁਰੂ ਮਿਹਰ ਕਰਨ। ਤੇਰਾ ਪੁੱਤ ਕਿੰਨਾ ਪੜ੍ਹਿਆ ਪੁੜ੍ਹਿਆ ਇਹ ਬਾਪੂ?
ਅੱਠ ਪੜ੍ਹੇ।
ਓਕੇ, ਕਿੰਨੇ ਬੱਚੇ ਤੁਹਾਡੇ?
ਨਾ ਜੀ, ਨੌਵੀਂ ਬੀਏ ਪਾਸ ਕਰੀ ਹੋਈ ਹੈ ਮੇਰੀ। ਚਰਨ ਫੁੱਲ ਬਾਰੇ ਦਾ ਮੁੰਡਾ ਇੱਕ ਜੀ।
ਇੱਕ ਕੁੜੀ ਹੈ, ਕੁੜੀ ਦਾ ਵਿਆਹ ਸੀ, ਇਹ ਇਕੱਲਾ ਹੀ ਹੈ।
ਇਹਦੇ ਪਹਿਲਾਂ ਪਰਿਵਾਰ ਚ ਕੌਣ ਸੀ ਜੀ ਏਦਾਂ ਇਹਨਾਂ ਦੇ?
ਪਹਿਲਾਂ ਤਾਂ ਨਹੀਂ ਸੀ ਜੀ ਕੋਈ।
ਪਹਿਲਾਂ ਤਾਂ
ਇਹਦਾ ਤਾਇਆ ਤਾਂ ਹੈਗਾ ਸੀ ਜੀ ਇੱਕ। ਇਹਦਾ ਤਾਇਆ ਤਾਂ ਹੈਗਾ ਸੀ, ਮਗਰੋਂ ਹੀ ਹੋਇਆ ਸੀ।
ਆਹੋ, ਉੱਥੋਂ ਹੀ ਆਈ ਹੋਈ ਹੈ ਬਿਮਾਰੀ ਇਹ ਨਾ, ਖੂਨ ਚ ਆਉਂਦੀ ਹੈ ਬਿਮਾਰੀ। ਜਾਂ ਨਾਨਕਿਆਂ ਚੋਂ ਜਾਂ ਦਾਦਕਿਆਂ ਚੋਂ ਕਿਸੇ।
ਇਹਨਾਂ ਦਾ ਜੀ ਘਰ ਮਤਲਬ ਕਿ ਅਸੀਂ ਖਰਾਬ ਕਰ ਲਿਆ ਜੀ। ਮਤਲਬ ਕਿ ਜਿਹੜਾ ਇਹਦਾ ਮਤਲਬ ਵੱਡਾ ਭਾਈ ਸੀਗਾ ਜੀ, ਜ਼ਮੀਨ ਜੀ ਵੇਚ ਕੇ ਕਿਸੇ ਨੂੰ ਟਰੈਕਟਰ ਲਿਆਇਆ। ਬਾਅਦ 'ਚ ਦਾਰੂ ਪੀਣ ਲੱਗਾ, ਸਸਤੇ ਭਾਅ ਟਰੈਕਟਰ ਵੇਚਤਾ। ਰੌਣੀ ਦੀ ਵਧੀਆ ਜ਼ਮੀਨ ਤੀ। ਇਹ ਮੁੰਡੇ ਨੂੰ ਮਾੜਾ ਮਾੜਾ ਸੰਭਲਣ ਲੱਗੇ, ਇਹਨੂੰ ਪਤਾ ਲੱਗਣ ਲੱਗ ਗਿਆ ਵੀ ਐਂ ਹੋ ਗਿਆ। ਫਿਰ ਇਹ ਮਤਲਬ ਕਿ ਦਾਰੂ ਦੂਰੂ ਪੀ ਕੇ ਹੁਣ ਜਿਹੜੀ ਇਹਨਾਂ ਕੋਲ ਜ਼ਮੀਨ ਹੈ, ਸਾਰੀ ਗਹਿਣੇ ਧਰ ਰੱਖੀ ਹੈ।
ਇਹਦੇ ਨਾਲ
ਜਿਹੜਾ ਇਹਦੇ ਨੂੰ 8 ਕੁ ਵਿੱਘੇ ਹੈਗਾ, ਹੁਣ ਬਸ ਉਹਦੀ ਠੇਕਾ ਆਉਂਦਾ ਮਾੜਾ ਮੋਟਾ, ਉਹ ਇਹਦੇ 'ਤੇ ਲਾ ਦਿੰਦੇ ਨੇਗੇ। ਇਹ ਜਿਹਨੂੰ ਗਹਿਣੇ ਕਰ ਰੱਖੀ ਹੈਗੀ, ਉਹਦੇ ਕੋਲ ਜਾਂਦਾ ਦਾਰੂ ਨੂੰ ਪੈਸੇ ਫੜ ਲੈਂਦਾ ਅਤੇ ਉਹ ਅਗਲਾ ਲਿਖੀ ਜਾਂਦਾ। 6 ਲੱਖ 'ਚ 2 ਕਿੱਲੇ ਦੇ ਰੱਖੇ ਨੇ ਇਹਨਾਂ ਨੇ ਗਹਿਣੇ, ਉਹਨੇ 12 ਲੱਖ ਬਣਾ ਰੱਖਿਆ ਹੈਗਾ। ਤੇਰੇ ਮੈਂ ਉੱਥੇ ਲਵਾਈ, ਤੇਰਾ ਘਰ ਪਵਾ ਤਾ, ਘਰ ਬਸ ਐਂ ਖੜ੍ਹਾ ਕਰ ਰੱਖਿਆ ਜੀ ਇਹਨਾਂ ਨੇ, ਨਾ ਕੋਈ ਬਾਰੀ ਹੈ, ਨਾ ਫਰਸ਼ ਲੱਗਿਆ, ਨਾ ਲੈਟਰਿੰਗ ਆ, ਨਾ ਬਾਥਰੂਮ ਹੈ, ਬਸ ਐਂ ਜੋਟਾ ਜਿਹਾ ਕਰਿਆ ਹੋਇਆ ਜੀ। ਅਗਲਾ ਪੈਸੇ ਲਿਖੀ ਜਾਂਦਾ ਹੈ। ਇਹਦੀ ਪਤਾ ਨਹੀਂ, ਇਹਦੀ ਅਸਲ ਤਾਂ ਇਹਦਾ ਵੀ ਇਲਾਜ ਹੋਣਾ ਚਾਹੀਦਾ ਨਾਲ।
ਉਹ ਤਾਂ ਫਿਰ ਹੁਣ ਇਹਨਾਂ ਦੀ ਉਹ ਹੈ।
ਮੈਨੂੰ ਤਾਂ ਇਹ ਵੀ ਇਹਦੀ ਬੁੱਧੀ ਦਾ ਇੰਨਾ ਸਮਝਾਉਂਦੇ ਹਾਂ ਜੀ ਅਸੀਂ ਨੇ, ਜਿਹੜਾ ਇਹਨੂੰ ਚੰਗਾ ਕੋਈ ਮਤਲਬ ਗਾਈਡ ਕਰੇ ਜੀ। ਹੁਣ ਇਹ ਮੁੰਡਾ ਹੈ ਜੀ, ਇਹਦੇ ਗੁਆਂਢੀ ਨੇਗੇ, ਇਹ ਪਿਓ ਹੈ ਨਾ, ਇਹ ਮਾੜਾ ਮੋਟਾ ਵਿਚਾਰਾ ਇਹ ਗਾਲ ਕੱਢ ਦਿੰਦਾ ਜੀ, ਮਤਲਬ ਕਿ ਇਹ ਅਤੇ ਇਹਦੇ ਖੁਰਚਣਾਂ ਨਾਲ ਮੜ ਜਾਂਦੇ ਨੇ ਹੈਂ।
ਇਹ ਲਵੇ ਖੜਿਆ ਰਿਹਾ। ਖੁਰਚਣੇ ਨਾਲ ਕੁੱਟਿਆ ਜੀ। ਇਹਨੇ ਗਾਲ ਗੂਲ ਦਿੱਤੀ, ਇਹਨੇ ਨਾਲ ਹੀ ਕੁੱਟਿਆ ਜੀ।
ਹਾਂ,
ਅਸੀਂ ਉਧਰ
ਬੰਨਿਆ ਬਣਾਏ ਕੁੱਟੇ।
ਫੜੀ ਫੜੀ ਮਾੜਾ ਜਿਹਾ ਬਾਈ ਯਾਰ, ਮਾੜਾ ਜਿਹਾ ਫੜੀ ਫੜੀ ਵੀਰੇ, ਕਰ ਲਈ ਵੀਡੀਓ।
ਅਸੀਂ ਪਹਿਲਾਂ ਵੀ ਲੈ ਕੇ ਆਉਣਾ ਸੀ ਇਹਨੂੰ।
ਅਤੇ ਜਿਹੜਾ ਵੀ ਮਤਲਬ ਕਿ ਉਹ ਇਹਦੀ ਭਾਪੇ ਹੋਰਾਂ ਨੂੰ, ਇਹਨਾਂ ਨੂੰ ਨਾ ਇਹਦੇ ਗੁਆਂਢੀਆਂ ਨੇ ਮਤਲਬ ਕਿ ਪਹਿਲਾਂ ਕੁੱਟਿਆ ਹੋਣਾ, ਉਹਦੇ ਦਿਮਾਗ 'ਚ ਗੱਲ ਚੜ੍ਹ ਜਾਂਦੀ ਹੈ ਵੀ ਮੈਨੂੰ ਉਹਨਾਂ ਨੇ ਕੁੱਟਿਆ ਸੀ।
ਮਰਨੀ ਛੜਾਈ ਤੀ ਲੱਡੀ ਹੋਈ ਆ ਬਸ। ਗਾਣਾ ਬੰਦ ਪਈ ਆ ਮੇਰੇ ਸਰਬੂ ਆ।
ਉਹ ਇਹਨੂੰ ਮਤਲਬ ਗੁੱਸਾ ਚੜ੍ਹਦਾ ਉਹਨਾਂ 'ਤੇ ਵੀ ਇਹਨੇ ਐਂ ਕਰਕੇ ਐਂ ਕਰਿਆ ਜੀ, ਅਤੇ ਇਹ ਤਾਂ ਗਾਲਾਂ ਕੱਢਦਾ ਗਾ। ਇਹ ਕੁਛ ਨਹੀਂ ਕਹਿੰਦੇ ਹੈਗੇ, ਇਹ ਵਿਚਾਰਾ ਸੰਗਲ ਲੱਗਿਆ ਹੁੰਦਾ ਗਾ। ਜਦੋਂ ਉਹਨਾਂ ਨੂੰ ਕਾਹੀ ਚੀਜ਼ ਦੀ ਹੁੰਦੀ ਹੈ, ਇਹ ਐਂ ਬੋਲਦਾ ਹੈਗਾ, ਇਹ ਗੇਟ ਖੋਲ੍ਹ ਦਿੰਦੇ ਨੇ। ਇੱਕ ਦਿਨ ਡਾਂਗਾ ਨਾਲ ਮੈਂ ਛੁਡਾਇਆ ਅਤੇ
ਘਰੇ ਆ ਕੇ ਬੰਨੇ ਹੋਏ ਨੂੰ ਕੁੱਟ ਜਾਂਦੇ ਆ।
ਹਾਂਜੀ, ਬੰਨੇ ਹੋਏ।
ਇੱਕ ਦਿਨ ਨਵਾਉਣ ਲੱਗ ਰਹੀ, ਕੋਠੇ 'ਤੇ ਚੜ੍ਹ ਗਿਆ, ਬਸ ਉਹ ਆਹੀ ਭਾਲਦੇ ਇਹਨੂੰ ਫੇਰ ਡੇਗ ਲੈਂਦੇ ਨੇ ਜੀ। ਬਸ ਅਗਲੇ ਦਾ ਇੱਕ ਆਹ ਜਿਹੜੇ ਨਾ ਖੁਰਚਣੇ ਮਾਰੇ ਨੇਗੇ, ਉਹ ਊਂ ਹੈ ਕਿਤੋਂ ਉਹ ਆਂਢੀ ਗੁਆਂਢੀ, ਉਹਨੇ ਇੱਕ ਦਿਨ ਦੇ ਇਹਦੇ ਥੱਪੜਾ ਮਾਰਨਾ, ਇਹ ਕੋਈ ਇਹ ਕਰਦੇ ਨੇ ਘਰ ਦੇ, ਇਹ ਤਾਂ ਉਹ ਤੋਂ ਡਰਦਾ ਇਕੱਲਾ। ਉਹ ਕੱਲ੍ਹ ਉਹ ਘਰੇ ਗਿਆ ਇਹਨਾਂ ਦੇ, ਉਹ ਇਹਨੂੰ ਗੁੱਸਾ ਤਾਂ ਹੁੰਦੀ ਹੈ ਮਨ 'ਚ ਵੀ ਇਹਨੇ ਮੈਨੂੰ ਕੁੱਟਿਆ ਸੀਗਾ, ਹੁਣ ਆਪਾਂ ਨੂੰ ਕੁਛ ਕਹਿੰਦਾ ਜੀ ਇਹ। ਅਤੇ ਇਹਨੇ ਮਾੜਾ ਮੋਟਾ ਉਹਦੀ ਗੁਲਾਮ ਕਣੀ ਕਿਹਾ, ਉਹਨੇ ਚੱਕਿਆ ਖੁਰਚਣਾ, ਇਹਦੇ ਖੁਰਚਣੇ ਨਾਲ ਕਟਾ ਤਾ ਜੀ। ਹੈਂ, ਇੱਕ ਬਸ ਵਿਚਾਰੇ ਨੂੰ ਚਲੋ ਤਾਂ ਇਹਨੂੰ ਨਗਨ ਨੁਗਨ ਵੀ ਹੋ ਜਾਂਦਾ ਉਹ।
ਚਲੋ ਇਹਨੂੰ ਤਾਂ ਸੋਝੀ ਨਹੀਂ ਬਾਈ ਯਾਰ।
ਹਾਂ
ਦੇਖੋ ਹੁਣ ਸਾਡੇ ਕੋਲ ਵੀ ਇੱਥੇ ਮੰਨ ਲਓ ਨਗਰ, ਅਸੀਂ ਇਹਨੂੰ ਕੁੱਟਾਂਗੇ ਥੋੜੀ ਬਾਈ, ਸਾਨੂੰ ਤਾਂ ਪਤਾ ਯਾਰ ਵੀ ਇਹ ਠੀਕ ਨਹੀਂ ਹਨਾ, ਆਪਾਂ ਨਹੀਂ ਹੋ ਜਾਂਦੇ ਨਗਨ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ।
ਸਰ ਮੈਨੂੰ ਘਰੇ ਭੇਜ ਦੋ ਜੀ, ਮੈਂ ਫੱਲੇ ਬਾਰੇ ਕੇ ਮੁੰਡੇ ਨਾਲ ਜਾਊਂ, ਮੇਰਾ ਸਟੂਡੈਂਟ ਹੈ ਜੀ, ਲੌਂਗੋਵਾਲਾ ਫਤਿਹਗੜ੍ਹ ਵਾਲਾ ਮੁੰਡਾ ਜੀ।
ਇਹ ਤਾਂ ਵਿਚਾਰਾ ਹੁਣ ਦੇਖੋ ਜਮਾਂ ਦਿਮਾਗ ਦੀ ਇਹਦਾ ਸੋਚ ਨਹੀਂ।
ਪਿਛਲੀਆਂ ਗੱਲਾਂ ਇਹੀ ਯਾਦ ਕਰੀ ਜਾਂਦਾ ਬਸ ਉਹੀ।
ਹਾਂ
ਉਹ ਦਵਾਈ ਦਵਾ ਕੇ ਲਿਆਈ ਤੀ ਜੀ ਮੈਨੂੰ ਚਰਨੇ ਕੇ ਮੁੰਡੇ ਉਹ।
ਠੀਕ ਆ।
ਉਹਨਾਂ ਨੇ ਕਮਾਨ ਚੱਕੀ ਦੀ ਮੇਰੀ ਗਾਣਾ ਜੇ ਕੁੱਟਿਆ ਨੀ।
ਸਵਰਨ ਸਿੰਘ ਇਹਦਾ ਨਾਂ।
ਕੋਖਰ ਵਾਲੀ ਮੈਡਮ ਆਖਿਆ ਜੀ ਕਿ ਨਹੀਂ ਪੈਰ ਸੀ ਬੱਪੂ ਕੀ ਬੰਨੀ ਹੋਈ ਆ ਮਾਂ।
ਬਾਪੂ ਤੈਨੂੰ ਵੀ ਨਾਲ ਸੈੱਟ ਹੋਣਾ ਪੈਣਾ ਹੈ, ਨਹੀਂ ਕੰਮ ਚੱਲਣਾ। ਸ਼ਰਾਬ ਪੀ ਕੇ ਥੋੜੀ ਕੰਮ ਚੱਲੂਗਾ ਯਾਰ ਬਾਪੂ। ਹੁਣ ਇੱਕੋ ਹੀ ਪੌਦਾ ਤੇਰਾ, ਉਹ ਵੀ ਖਤਮ ਹੋ ਜਾਊਗਾ ਮੁੜ ਕੇ, ਫੇਰ ਕੌਣ ਪੁੱਛੂਗਾ?
ਕਰਾਂ ਮੂੰਹ ਕਰਨਾ ਜੀ।
ਪਰ ਬਾਪੂ ਪੀਣ ਨਾਲ ਫਿਰ ਟੈਨਸ਼ਨ ਠੀਕ ਹੋ ਜਾਂਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੰਢੂਆਂ ਪਿੰਡ ਆ ਜੀ, ਜ਼ਿਲ੍ਹਾ ਸੰਗਰੂਰ। ਆ ਫੜ ਲਓ ਬਾਈ, ਤੂੰ ਕਾਕਾ ਤੂੰ ਫੜ ਲੈ ਇਹਨੂੰ ਫਿਰ।
ਬਾਈ ਜੀ ਫੋਨ ਦੇ ਫੋਨ ਦੇ ਦਿਓ ਬਾਈ ਜੀ। ਖੜ ਜੂ।
ਅੱਛਾ ਉਹ ਪਿੰਡ ਆ।
10 ਵਜੇ ਹੁੰਦੇ ਸੀ ਉਹਦੇ।
ਨਹੀਂ ਨਹੀਂ, ਅਸੀਂ ਨਾਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਜੀ ਗੰਢੂਆ ਪਿੰਡ ਜ਼ਿਲ੍ਹਾ ਸੰਗਰੂਰ ਤੋਂ ਸਾਡੇ ਕੋਲੇ ਨਗਰ ਨਿਵਾਸੀ ਪਹੁੰਚਿਆ। ਇਹ ਪਤਵੰਤੇ ਸੱਜਣ ਆਪਦੇ ਪਿੰਡ ਦੇ ਇੱਕ ਨੌਜਵਾਨ ਨੂੰ ਲੈ ਕੇ ਆਏ ਨੇ।
ਰੂਪਾ ਆਖੇ ਦੀ ਹੁਣ ਨਹੀਂ ਕੁਝ ਕਹਿੰਦੀ।
ਇਹ ਵੀਰਾ ਸੰਗਲ ਨਾਲ ਬੰਨਿਆ ਹੋਇਆ, ਇਹਦੇ ਗਿੱਟੇ ਨੂੰ ਸੰਗਲ ਲੱਗਿਆ ਹੋਇਆ। ਦੇਖੋ, ਕਈ ਮਹੀਨੇ ਹੋ ਗਏ ਇਹਨੂੰ ਸੰਗਲ ਨਾਲ ਬੰਨੇ ਔਰ ਮੈਂਟਲੀ ਅਪਸੈਟ ਹੋਏ ਨੂੰ ਤਾਂ ਇਹਨੂੰ ਕਈ ਸਾਲ ਹੀ ਹੋ ਗਏ। ਔਰ ਕੱਲਾ ਇਕਲੌਤਾ ਪੁੱਤ ਆ ਮਾਂ-ਬਾਪ ਦਾ। ਸਵਰਨ ਸਿੰਘ ਦੇ ਬਾਪ ਪਿਤਾ ਜੀ ਰੂਪ ਸਿੰਘ ਆ ਖੜੇ ਨੇ ਕੋਲ। ਇਹ ਵੀ ਅੱਧਾ ਕਮਲਾ ਇਹ ਹੋਇਆ ਪਿਆ ਦੇਖ ਦੇਖ ਕੇ ਸਾਰਾ ਕੁਛ। ਜ਼ਮੀਨ ਜਾਇਦਾਦ ਸਭ ਖਤਮ ਹੋ ਗਈ ਹੈ, ਜਿਹੜੀ ਮਾੜੀ ਮੋਟੀ ਆ ਉਹ ਵੀ ਗਹਿਣੇ ਰੱਖੀ ਪਈ ਆ। ਉਹ ਵੀ ਬਸ ਇਹਨਾਂ ਨੂੰ ਖਾਣ ਪੀਣ ਨੂੰ ਪੈਸੇ ਦੇ ਦਿੰਦੇ ਆ ਤੇ ਉਹ ਹੋਰ ਅੱਗੇ ਦੀ ਅੱਗੇ ਵਧੀ ਜਾਂਦਾ ਪਿਆ। ਬਾਈ ਕਹਿੰਦਾ ਮੈਨੂੰ ਟੈਨਸ਼ਨ ਆ, ਇਹ ਸ਼ਰਾਬ ਪੀ ਲੈਂਦਾ ਤੇ ਪੁੱਤ ਘਰੇ ਸੰਗਲ ਨਾਲ ਬੰਨਿਆ ਹੋਇਆ। ਹੁਣ ਇਹ ਇੰਨਾ ਅਪਸੈਟ ਆ, ਇਹ ਕੱਪੜੇ ਲਾਹ ਦਿੰਦਾ, ਆਪਦੇ ਘਰੇ ਬੰਨਿਆ ਹੋਇਆ ਚਾਹੇ ਕੱਪੜੇ ਲਾਹ ਵੀ ਦਿੰਦਾ, ਤੇ ਜੇ ਕਿਸੇ ਨੂੰ ਗਾਲਾਂ ਕੱਢਦਾ ਤਾਂ ਆ ਕੇ ਲੋਕ ਇਹਨੂੰ ਕੁੱਟਦੇ ਆ। ਇਹਦੀ ਢੂਈ ਪਿੱਛੋਂ ਨੀਲੀ ਕੀਤੀ ਪਈ ਆ ਕੁੱਟ-ਕੁੱਟ ਕੇ। ਮਤਲਬ ਇਹ ਸਮਝ ਨਹੀਂ ਆਉਂਦੀ ਵੀ ਕਮਲੇ ਉਹ ਬੰਦੇ ਆ ਜਾਂ ਇਹ ਬੰਦਾ ਵਾ। ਦੇਖੋ, ਇਹ ਇੰਨੀ ਵੀ ਸੋਝੀ ਨਹੀਂ ਵੀ ਜਿਹਦੇ ਇੱਕ ਦਿਨ ਸੰਗਲ ਲੱਗਿਆ, ਬੰਨੇ ਹੋਏ ਨੂੰ ਕੌਣ ਕੁੱਟਦਾ? ਬੰਨੇ ਹੋਏ ਬੰਦੇ ਨੂੰ ਘਰੇ ਆ ਕੇ ਤੁਸੀਂ ਕੁੱਟਦੇ ਹੋ, ਮਾੜੀ ਜੀ ਤਾਂ ਬਾਈ ਸੋਝੀ ਰੱਖੋ ਯਾਰ। ਇਹਦੇ ਤਾਂ ਪਹਿਲਾਂ ਹੀ ਸੰਗਲ ਲੱਗਿਆ ਤੇ ਤੁਹਾਡੇ ਪਰਮਾਤਮਾ ਨੇ ਬੁੱਧੀ ਨੂੰ ਸੰਗਲ ਲਾਇਆ ਹੋਇਆ, ਮੈਂ ਕਹਿੰਦਾ।